ਬਾਬਾ ਨੌਧ ਸਿੰਘ ਦਾ ਸਾਲਾਨਾ ਜੋੜ ਮੇਲਾ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਸੰਗਤਾਂ ਨੂੰ ਅੰਦਰ ਦਰਸ਼ਨ ਦੀਦਾਰੇ ਕਰਾਵਾਂਗੇ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸੋਭਤ ਨੇ, ਜਿਨ੍ਹਾਂ ਦੇ ਦਰਸ਼ਨ ਦੀਦਾਰੇ ਸਮੂਹ ਸੰਗਤਾਂ ਕਰ ਰਹੀਆਂ ਨੇ ਔਰ ਦਰਸ਼ਨ ਦੀਦਾਰੇ ਕਰਕੇ ਨਿਹਾਲ ਹੋ ਰਹੀਆਂ ਨੇ ਪਿੰਡ ਚੀਚਾ।
ਅੱਜ ਵੀ ਸਰਬੱਤ ਸੰਗਤਾਂ ਬੜੇ ਉਤਸ਼ਾਹ ਦੇ ਨਾਲ ਲੰਗਰਾਂ ਦੇ ਵਿੱਚ ਸੇਵਾ ਕਰ ਰਹੀਆਂ ਨੇ। ਖਾਵੇ ਖਰਚੇ ਰਲ ਮਿਲ ਭਾਈ, ਤੋਟ ਨਾ ਆਵੇ ਵੱਧ ਦੋ ਜਾਈ। ਧੰਨ ਧੰਨ ਸ਼ਬਦ ਹੀ ਪ੍ਰਫੁੱਲਤ ਹੋ ਰਹੇ ਨੇ। ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਵੀਹਾਂ ਰੁਪਈਆਂ ਦੇ ਲੰਗਰ ਹੀ ਪ੍ਰਫੁੱਲਤ ਹੋ ਰਹੇ ਨੇ। ਸਰਬੱਤ ਸੰਗਤਾਂ ਨੂੰ ਮੁੱਖ ਸੇਵਾਦਾਰ ਬਾਬਾ ਨੌ ਨਿਹਾਲ ਸਿੰਘ ਜੀ ਤਥਾ ਸਰਬੱਤ ਸੰਗਤਾਂ ਨੂੰ ਸਰਬੱਤ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ ਜੀ।
ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਜਾਂਦੀ ਆ, ਪੰਦਰਾਂ ਫਰਵਰੀ ਤੋਂ ਲਾ ਕੇ ਇੱਕੀ ਤੱਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਨੌਧ ਸਿੰਘ ਦੇ ਜਨਮ ਦਿਹਾੜੇ, ਤਿੰਨ ਸੌ ਤਰੇਹਠਵਾਂ ਜਨਮ ਦਿਹਾੜੇ ਨੂੰ ਸਮਰਪਿਤ, ਜੋ ਕਿ ਅਖੰਡ ਪਾਠ ਸਾਹਿਬ ਦੀਆਂ ਲੜੀਆਂ ਤੋਂ ਉਪਰੰਤ ਅਖੰਡ ਪਾਠ ਭੋਗ ਪਾਏ ਗਏ ਨੇ। ਉਸ ਤੋਂ ਉਪਰੰਤ ਟਿੱਕੀਆਂ ਦੇ ਲੰਗਰ, ਗੋਲ ਗੱਪਿਆਂ ਦੇ ਲੰਗਰ, ਜੂਸ, ਜੋ ਸਮੂਹ ਨੌਜਵਾਨ ਸਾਹਿਬ ਬਾਬਾ ਨੌ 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 ਨਿਹਾਲ ਸਿੰਘ ਜੀ ਦੇ ਉਪਰਾਲੇ ਦੇ ਸਦਕਾ ਟਿੱਕੀਆਂ ਦੇ ਲੰਗਰ ਖੂਬ ਚੱਲ ਰਹੇ ਨੇ।
ਹਾਂਜੀ, ਤੁਹਾਨੂੰ ਹੋਰ ਦਿਖਾ ਰਹੇ ਹਾਂ ਨਾਲ ਗੁਰੂ ਸਾਹਿਬ ਦੇ ਜੋ ਬਾਰੇ ਆ, ਸਭ ਤੋਂ ਪੰਪਰਾ ਜਿਹੜੀ ਆ, ਜਿਹੜਾ ਪ੍ਰਸ਼ਾਦੇ ਔਰ
ਜ਼ਰੂਰੀ ਬੇਨਤੀ ਹੈ ਨੌਜਵਾਨ ਵੀਰਾਂ ਨੂੰ, ਜਿਹੜੇ ਕਿ ਮੇਰੇ ਨਾਲ ਵੀ ਪਰਿਵਾਰ ਵਾਂਗ ਖੜੇ ਨੇ ਸਾਰੇ ਨੌਜਵਾਨ ਭਰਾ, ਔਰ ਜਿੱਥੋਂ ਤੱਕ ਵੀ ਸਾਡੀ ਬੇਨਤੀ ਹੈ, ਸਾਰਿਆਂ ਨੂੰ ਹੱਥ ਜੋੜ ਕੇ ਅਰਜ਼ ਕਰਦੇ ਹਾਂ ਕਿ ਨੌਜਵਾਨ ਪੀੜ੍ਹੀ ਨੂੰ ਖਾਸ ਕਰਕੇ ਕਿ ਆਪਾਂ ਸ਼ਹੀਦ ਬਾਬਾ ਨੌਧ ਸਿੰਘ ਸਾਹਿਬ ਜੀ ਦਾ ਜਿੱਥੇ ਸਾਲਾਨਾ ਜੋੜ ਮੇਲਾ ਮਨਾਉਂਦੇ ਆ, ਐਸੇ ਮਹਾਨ ਸ਼ਹੀਦਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲ ਕੇ ਅਸੀਂ ਆਪਣੇ ਜੀਵਨ ਨੂੰ ਜਿਹੜਾ ਉਹ ਸਫਲਿਆਂ ਕਰੀਏ ਔਰ ਜਿਹੜੀਆਂ ਨਸ਼ੇ ਵਰਗੀਆਂ ਕੁਰਹਿਤਾਂ ਨੇ ਉਹਨਾਂ ਤੋਂ ਬਚ ਕੇ ਆਪਣੇ ਜੀਵਨ ਨੂੰ ਜਿਹੜਾ ਉਹ ਆਪਾਂ ਸੁਚੱਜੇ ਰਾਹ ਤੇ ਲਾਈਏ। ਈਰਖਾ ਤੋਂ ਬਚੀਏ, ਦੁਬਿਧਾ ਤੋਂ ਬਚੀਏ, ਨਸ਼ੇ ਵਰਗੀਆਂ ਕੁਰਹਿਤਾਂ ਤੋਂ ਜਿਹੜਾ ਆਪਾਂ ਬਚ ਕੇ ਸ਼ਹੀਦਾਂ ਦੇ ਜਿਹੜੇ ਸਾਲਾਨਾ ਜੋੜ ਮੇਲੇ ਵੱਡੇ ਪੱਧਰ ਦੇ ਉੱਤੇ ਸਾਨੂੰ ਮਨਾਉਣੇ ਚਾਹੀਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਨੋਹ ਸਿੰਘ ਜੀ ਦਾ ਜਨਮ ਦਿਹਾੜੇ ਦੇ ਮੇਲੇ ਦੇ ਸੰਬੰਧ ਵਿੱਚ ਪੰਦਰਾਂ ਤੋਂ ਇੱਕੀ ਤੱਕ ਮੇਲਾ ਚੱਲ ਰਿਹਾ ਸੀ। ਅੱਜ ਲਾਸਟ ਦਿਨ ਆ, ਫੇਰ ਵੀ ਸੰਗਤਾਂ ਇੰਨਾ ਮੰਨਦੀਆਂ, ਪੰਜ ਪਾਠ ਫੇਰ ਅੱਜ ਧਰੇ। ਜਨਮ ਦਿਹਾੜੇ ਦੇ ਤੇ ਬਹੁਤ ਵੱਡਾ ਜੋੜ ਮੇਲਾ ਹੁੰਦਾ ਵਾ ਤੇ ਲੋਕਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਸਾਧ ਸੰਗਤ ਦੀਆਂ ਇੱਥੇ ਆ ਕੇ। ਜਿਸ ਤਰ੍ਹਾਂ ਬੱਚਾ ਬਾਹਰ ਵਿਦੇਸ਼ ਚਲ ਜੇ ਜਾਂ ਬੱਚੇ ਦੀ ਜਾਂ ਕੋਈ ਬਿਮਾਰ ਰਹਿੰਦਾ ਵਾ, ਹਰ ਮਨੋਕਾਮਨਾ ਇੱਥੇ ਆ ਕੇ ਪੂਰੀ ਹੁੰਦੀ ਆ। ਹੋਰ ਅਸੀਂ ਭੈਣਾਂ ਨੂੰ ਅਪੀਲ ਕਰਨਾ ਚਾਹੁੰਦੇ ਆ ਕਿ ਭੈਣਾਂ, ਤੁਸੀਂ ਮਾਈ ਭਾਗੋ ਜੇ, ਤੁਸੀਂ ਬੜੀਆਂ ਵੱਡੀਆਂ ਮਹਾਨ ਸ਼ਖਸੀਅਤ ਜੇ, ਬੜੇ ਗੁਰੂਆਂ ਨੂੰ ਜਨਮ ਦਿੱਤਾ, ਰਿਸ਼ੀਆਂ ਮੁਨੀਆਂ ਨੂੰ ਜਨਮ ਦਿੱਤਾ, ਪੀਰ ਪੈਗੰਬਰਾਂ ਨੂੰ ਜਨਮ ਦਿੱਤਾ। ਤੁਸੀਂ ਇਹਦੇ ਨਾਲ ਪਰਮਾਤਮਾ ਦੇ ਨਾਲ ਜੁੜ ਕੇ ਰਹੋ ਤੇ ਆਉਣ ਵਾਲੇ ਸਮੇਂ ਦੇ ਵਿੱਚ ਬੱਚਿਆਂ ਨੂੰ ਵੱਧ ਤੋਂ ਵੱਧ ਗੁਰਸਿੱਖੀ ਵੱਲ ਜੋੜੋ, ਨਸ਼ਿਆਂ ਤੋਂ ਰਹਿਤ ਕਰੋ, ਪਾਣੀ ਦੀ ਸੰਭਾਲ ਕਰੋ। ਤੇ ਹੋਰ ਮੇਰੇ ਜਿਹੜੇ ਵੀਰ ਆਏ ਆ ਪੱਤਰਕਾਰ, ਤੁਹਾਡਾ ਵੀ ਬਹੁਤ ਹੱਥ ਜੋੜ ਕੇ ਸਵਾਗਤ ਕਰਦੀ ਹਾਂ, ਜਿਨ੍ਹਾਂ ਨੂੰ ਸੁਭਾਗਾ ਸਮਾਂ ਮਿਲਿਆ ਸਾਡੇ ਬਾਬੇ ਨੋਹ ਸਿੰਘ ਜੀ ਦਾ ਸੋਸ਼ਲ ਮੀਡੀਆ ਦੇ ਨੈਟਵਰਕ ਤੇ ਪਹੁੰਚਾਉਣ ਦਾ ਬਾਬਾ ਜੀ ਦੇ ਜਨਮ ਦਿਹਾੜੇ ਦਾ। ਬਹੁਤ ਬਹੁਤ ਤੁਹਾਡੀ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੌਣ
ਪੰਜਾਬ ਦੀ ਧਰਤੀ ਤੇ ਕੁਝ ਐਸੇ ਪਿੰਡ ਨੇ ਜਿਨ੍ਹਾਂ ਦੇ ਨਾਮ ਬਾਰੇ ਅਕਸਰ ਕਈਆਂ ਲੋਕਾਂ ਨੂੰ ਜਾਣਕਾਰੀ ਨਹੀਂ ਹੁੰਦੀ। ਕੁਝ ਐਸੇ ਪਿੰਡ ਨੇ ਜਿਨ੍ਹਾਂ ਦਾ ਨਾਮ ਲਿਆ ਉਸੇ ਵੇਲੇ ਪਤਾ ਲੱਗ ਜਾਂਦਾ।
ਪਿੱਛੇ ਵਾਲਾ ਕੰਮ ਨਹੀਂ ਕਰਨਾ। ਇਹ ਮਾੜੀ ਸੈਟਿੰਗ ਕਰ ਲੈਂਦੇ, ਫਿਰ ਤੁਸੀਂ ਚਾਲੂ ਕਰ ਲਿਓ।
ਇੱਕ ਮਿੰਟ
ਠੀਕ ਹੈ ਜੀ, ਕਰ ਲਈਏ ਜੀ।
ਜੀ, ਸ਼ੁਰੂ ਕਰੋ ਜੀ।
ਓਕੇ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਮੁੱਚੇ ਸ਼ਹੀਦਾਂ ਸਿੰਘਾਂ ਦੇ ਸਾਲਾਨਾ ਜੋੜ ਮੇਲੇ ਚੱਲ ਰਹੇ ਨੇ। ਮੇਲੇ ਦੇ ਵਿੱਚ ਪਹੁੰਚੀਆਂ ਹੋਈਆਂ ਸੰਗਤਾਂ ਨੂੰ ਸ਼ਹੀਦ ਬਾਬਾ ਨੋਹ ਸਿੰਘ ਜੀ ਦੀਆਂ ਸਾਲਾਨਾ ਜੋੜ ਮੇਲੇ ਦੇ ਜਨਮ ਦਿਹਾੜੇ ਦੀਆਂ ਸਮਾਗਮਾਂ ਦੀਆਂ ਲੱਖ ਲੱਖ ਵਧਾਈਆਂ ਸੰਗਤਾਂ ਨੂੰ। ਦੂਰ ਨੇੜੇ ਤੋਂ ਸੰਗਤਾਂ ਪਹੁੰਚ ਕੇ ਗੁਰੂ ਮਹਾਰਾਜ ਦੀਆਂ ਰੌਣਕਾਂ ਨੂੰ ਵਧਾਇਆ ਹੈ। ਰੰਗ ਬਰੰਗੇ ਗੁਰੂ ਕੇ ਸੰਗਤਾਂ ਨੇ ਹਰ ਪ੍ਰਕਾਰ ਦੇ ਗੁਰੂ ਕੇ ਲੰਗਰ ਲਗਾਏ ਗਏ ਨੇ। ਸੰਗਤਾਂ ਦੀ ਆਏ ਗਿਆਂ ਦੀ ਸੇਵਾ ਕੀਤੀ ਗਈ ਆ। ਹੋਰ ਗੁਰੂ ਕੇ ਮਹਾਰਾਜ ਸੱਚੇ ਪਾਤਸ਼ਾਹ ਦੇ ਅਖੰਡ ਪਾਠ ਸਾਹਿਬ ਚੱਲੇ ਨੇ ਪੰਦਰਾਂ ਤਰੀਕ ਤੋਂ, ਅੱਜ ਐਤਵਾਰ ਤੱਕ ਉਹ ਚੌਥੀ ਲੜੀ ਸਮਾਪਤ ਹੋਣੀ ਹੈ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਕਰਨ, ਹਰ ਮੈਦਾਨ ਫਤਿਹ ਬਖਸ਼ਣ। ਦੇਸਾਂ ਵਿਦੇਸਾਂ ਦੀਆਂ ਸੰਗਤਾਂ ਨੇ ਆ ਕੇ ਬਹੁਤ ਰੌਣਕਾਂ ਨੂੰ ਵਧਾਇਆ ਹੈ। ਹੋਰ ਚੜ੍ਹਦੀ ਕਲਾ ਦੇ ਨਾਲ ਗੁਰੂ ਕੇ ਪਿਆਰੇ ਗੁਰੂ ਕੇ ਲੰਗਰਾਂ ਦੇ ਵਿੱਚ ਕੰਮ ਕਰ ਰਹੇ ਨੇ, ਹੋਰ ਥਾਵਾਂ ਥਾਵਾਂ ਤੇ ਸੇਵਾ ਕਰ ਰਹੇ ਨੇ। ਜਿੱਥੇ ਜਿੱਥੇ ਵੀ ਸੇਵਾ ਕਰ ਰਹੇ ਨੇ, ਮਹਾਰਾਜ ਉਹਨਾਂ ਦੀ ਸੇਵਾ ਥਾਂ ਵਿੱਚ ਪਾਏ, ਚੜ੍ਹਦੀ ਕਲਾ ਕਰੇ, ਹਰ ਮੈਦਾਨ ਫਤਿਹ ਬਖਸ਼ੇ। ਜਿਹੜਾ ਵੀ ਜੀ ਗੁਰੂ ਕੇ ਮਹਾਰਾਜ ਸੱਚੇ ਪਾਤਸ਼ਾਹ ਦੇ ਹਾਜ਼ਰੀਆਂ ਭਰਦਾ, ਉਹਦੀਆਂ ਹਾਜ਼ਰੀਆਂ ਦਰ ਪ੍ਰਵਾਨ ਹੋਣ, ਮਨੋ ਕਾਮਨਾ ਸਫਲਤਾ, ਚੜ੍ਹਦੀ ਕਲਾ, ਹਰ ਮੈਦਾਨ ਫਤਿਹ। ਜੋ ਵੀ ਜੀ ਆਵੇ ਰਾਜੀ ਜਾਵੇ, ਉੱਠਦਾ ਬਹਿੰਦਾ ਵਾਹਿਗੁਰੂ ਸੱਚੇ ਸਾਹਿਬ ਸ਼ਹੀਦਾਂ ਸਿੰਘਾਂ ਦਾ ਨਾਮ ਧਿਆਵੇ। ਨਾਨਕ ਨਾਨਕ ਚੜ੍ਹਦੀ ਕਲਾ, ਤੇਰੇ ਹੀ ਭਾਣੇ ਸਭ ਦਾ ਭਲਾ।
ਬਾਬਾ ਜੀ, ਇਹ ਸਾਲਾਨਾ ਜੋੜ ਮੇਲਾ ਮਨਾਇਆ ਜਾਂਦਾ ਜੀ?
ਸਾਲਾਨਾ ਜੋੜ ਮੇਲਾ ਮਨਾਇਆ ਜਾਂਦਾ ਜੀ ਹਰ ਸਾਲ।
ਤੇ ਬਾਬਾ ਜੀ, ਅੱਜ ਦਾ ਸ਼ੁਭ ਦਿਹਾੜੇ ਤੇ ਆਪਾਂ ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਜੋ ਸਮਾਜਿਕ ਬੁਰਾਈਆਂ ਔਰ ਕੁਰੀਤੀ 'ਚ ਵੜ ਚੁੱਕੇ ਉਹਨਾਂ ਬਾਰੇ ਜੀ?
ਹੂੰ ਨਹੀਂ, ਨੌ ਨੌਜਵਾਨ ਪੀੜ੍ਹੀ ਨੂੰ ਇਹੋ ਹੀ ਆ ਵੀ ਮਾੜੇ ਕੰਮਾਂ ਤੋਂ ਬਚ ਕੇ ਰਹੀਏ। ਗੁਰੂ ਮਹਾਰਾਜ ਦੇ ਜੋ ਵੀ ਆਵੇ ਆਪਣੇ ਸਾਹਮਣੇ ਹੀ ਆ, ਦਿਸ ਰਿਹਾ ਵਾ ਆਪਾਂ ਨੂੰ, ਇਹਨਾਂ ਸੇਧਾਂ ਦੇ ਉੱਤੇ ਚੱਲੀਏ। ਜੇ ਕਿਸੇ ਨੂੰ ਕੋਈ ਮਾੜੀ ਆਦਤ ਲੱਗ ਗਈ ਆ ਤੇ ਉਹਨਾਂ ਆਦਤਾਂ ਤੋਂ ਬਚ ਕੇ ਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਆਪਦੇ ਚਰਨਾਂ ਦੇ ਨਾਲ ਜੋੜਨ ਦੀ ਕੋਸ਼ਿਸ਼ ਕਰੇ ਤੇ ਉਹ 'ਤੇ ਕਿਰਪਾ ਕਰਨ ਸੱਚੇ ਪਾਤਸ਼ਾਹ, ਨਾ ਇਹੋ ਜਿਹਾ ਰਾਦੀਆਂ ਰਾਦੀਆਂ ਦੇ ਵਿੱਚ ਫਸਣ ਦੇਣ ਉਹਨਾਂ ਨੂੰ।
ਠੀਕ ਠੀਕ। ਉਹ ਲੰਗਰ ਔਰ ਲੋ ਤਪ ਰਹੀ ਹੈ ਗੁਰੂ ਸਾਹਿਬ ਦਾ। ਗੁਰੂ ਸਾਹਿਬ ਦਾ ਅਟੁੱਟ ਲੰਗਰ ਵਰਤਾਇਆ ਔਰ ਛਕਾਇਆ ਜਾ ਰਿਹਾ ਹੈ।
ਵਾਹਿਗੁਰੂ ਵਾਹਿਗੁਰੂ।
ਐਂਡ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਚੱਲ।
ਪ੍ਰਸ਼ਾਦਾ ਵਾਹਿਗੁਰੂ ਜੀ, ਪ੍ਰਸ਼ਾਦਾ ਵਾਹਿਗੁਰੂ ਜੀ।
ਧੰਨ ਧੰਨ ਬਾਬਾ ਨੌਧ ਸਿੰਘ ਜੀ ਸ਼ਹੀਦ।